ਭਵਿੱਖ ਹੈ ਉਸ ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਨੇ। ਕੰਮ ਲਾਗੂ ਕੀਤਾ ਜਾਵੇ ਤੇ ਜੋ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀ ਨੇ ਜਿਨ੍ਹਾਂ ਨੂੰ।
ਪਹਿਲਾਂ ਇੱਕ ਮਹੀਨਾ ਅਸੀਂ ਸਰਕਾਰ ਨੂੰ ਨੋਟਿਸ ਇਹਦੇ ਸੰਬੰਧੀ ਦੇ ਚੁੱਕੇ ਆਂਗੇ। ਸਾਡੇ ਪੂਰੇ ਪੰਜਾਬ ਦੇ ਜੋ ਉਨੱਤੀ ਉਨੱਤੀ ਡਿਪੂ ਨੇਗੇ, ਸਾਰੇ ਬੱਸ ਸਟੈਂਡ ਅੱਜ ਬੰਦ ਨੇਗੇ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਵਿੱਚ ਸਾਡੀ ਪਿਛਲੇ ਸਾਲ ਇੱਕ ਜੁਲਾਈ ਨੂੰ ਮੀਟਿੰਗ ਹੋਈ ਸੀ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਨਾਲ ਜਲੰਧਰ ਵਿਖੇ, ਜਦੋਂ ਕਿ ਉੱਥੇ ਚੋਣ ਜੀ ਉੱਥੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ। ਉਹਦੇ ਤਹਿਤ ਉਹਨਾਂ ਨੇ ਸਾਨੂੰ ਬੁਲਾ ਕੇ ਮੀਟਿੰਗ ਬੁਲਾਈ ਤੇ ਮੀਟਿੰਗ ਦੇ ਵਿੱਚ ਸਾਰੇ ਅਧਿਕਾਰੀ, ਜਨਰਲ ਐਡਵੋਕੇਟ, ਸਾਰੇ ਜੋ ਵੀ ਅਫਸਰ ਮੌਜੂਦ ਸੀਗੇ, ਸਾਡੇ ਪੈਨਲ ਮੀਟਿੰਗ ਸੀਗੀ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਨਿਸ਼ਚਿਤ ਕੀਤਾ ਸੀਗਾ ਵੀ ਜੋ ਵੀ ਇਹਨਾਂ ਦੀ ਪਾਲਿਸੀ ਆ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਕਰਕੇ ਇਹਨਾਂ ਤੇ ਲਾਗੂ ਕਰ ਦਿੱਤੀ ਜਾਵੇ। ਪਰ ਇੱਕ ਜੁਲਾਈ ਤੋਂ ਦੇਖ ਲਓ ਕਿੰਨਾ ਟਾਈਮ, ਅੱਠ ਨੌ ਮਹੀਨੇ ਉੱਪਰ ਟੱਪਣ ਦੇ ਬਾਵਜੂਦ ਅਸੀਂ ਫਿਰ ਵੀ ਲਗਾਤਾਰ ਸਰਕਾਰ ਨਾਲ ਜੋ ਮੀਟਿੰਗਾਂ ਸਾਨੂੰ ਬੁਲਾਇਆ, ਅਸੀਂ ਜਾ ਕੇ ਟੇਬਲ ਟਾਕ ਤੇ ਬਹਿੰਦੇ ਹਾਂ, ਗੱਲਬਾਤ ਕਰਦੇ ਹਾਂ, ਤੇ ਉਸ ਤੋਂ ਬਾਅਦ ਵੀ ਸਾਨੂੰ ਜਿਹੜੀ ਮਾਰਚ ਦੇ ਵਿੱਚ ਬਜਟ ਪੇਸ਼ ਕੀ ਕਰਨਾ ਸੀਗਾ, ਉਹਦਾ ਵਾਅਦਾ ਕੀਤਾ ਸੀਗਾ ਵੀ ਜਿਹੜੀ ਤੁਹਾਡੀ ਪਾਲਿਸੀ ਆ ਮਾਰਚ ਦੇ ਵਿੱਚ ਤਾਂ ਲਾਗੂ ਕਰਕੇ ਤੁਹਾਨੂੰ ਲਾਗੂ ਕਰ ਦਿੱਤੀ ਜਾਊਗੀ, ਪਰ ਬਜਟ ਸੈਸ਼ਨ ਵੀ ਨਿਕਲ ਗਿਆ ਤੇ ਸਾਡੀ ਪਾਲਿਸੀ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ, ਜਿਹਦੇ ਕਰਕੇ ਜੋ ਸਾਡੇ ਪ੍ਰੋਗਰਾਮ ਸੀਗੇ ਉਹ ਅਸੀਂ ਸਟੈਂਡ ਕੀਤੇ ਨੇਗੇ। ਆਉਣ ਵਾਲੇ ਸਮੇਂ 'ਚ ਸਾਡੀ ਸੱਤ ਅੱਠ ਨੌ ਦੀ ਹੜਤਾਲ ਆ ਗਈ, ਜੋ ਕਿ ਸਾਨੂੰ ਤਿੱਖੇ ਰੂਪ ਦੇ ਵਿੱਚ ਸੰਘਰਸ਼ ਅਸੀਂ ਉਹ ਉਲੀਕਿਆ ਪਿਆ ਉਹ ਕਰਾਂਗੇ, ਤੇ ਹੋਰ ਵੀ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਨੂੰ ਜੋ ਤਿੱਖੇ ਐਕਸ਼ਨ ਨੇ ਉਹ ਕਰਦੇ ਰਵਾਂਗੇ।
ਜੇ ਮੈਂ ਮੋਟਾ ਜਿਹਾ ਹਿਸਾਬ ਲਾਵਾਂ ਜੀ, ਪਨਬੱਸ ਤੇ ਪੀਆਰਟੀਸੀ ਦੇ ਵਿੱਚ ਲਗਭਗ ਪਚੱਤਰ ਸੌ ਤੋਂ ਅੱਠ ਹਜ਼ਾਰ ਮੁਲਾਜ਼ਮ ਆ ਜੋ ਕੱਚਾ ਕੰਮ ਕਰਦਾ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ, ਜਿਨ੍ਹਾਂ ਨੂੰ ਬਹੁਤ ਹੀ ਘੱਟ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਤੇ ਡਿਊਟੀ ਸੋਲਾਂ ਸੋਲਾਂ ਘੰਟੇ ਲਈ ਜਾਂਦੀ ਹੈ। ਅਸੀਂ ਜਿੱਥੇ ਆਪਦੀ ਪੱਕੇ ਹੋਣ ਦੀ, ਰੁਜ਼ਗਾਰ ਨੂੰ ਪੱਕਾ ਕਰਾਉਣ ਦੀ ਲੜਾਈ ਲੜਦੇ ਹਾਂ, ਨਾਲ ਦੀ ਨਾਲ ਅਸੀਂ ਆਪਣੇ ਇਹਨਾਂ ਅਦਾਰਿਆਂ ਨੂੰ ਬਚਾਉਣ ਦੀ ਵੀ ਲੜਾਈ ਲੜਦੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਇਸ਼ਤਿਹਾਰ ਪੜ੍ਹਿਆ ਹੋਣਾ, ਪਹਿਲਾਂ ਪਨਬੱਸ ਦੇ ਵਿੱਚ ਇੱਕ ਵੀ ਕਿਲੋਮੀਟਰ ਸਕੀਮ ਦੀ ਬੱਸ ਨਹੀਂ ਸੀ, ਉਸ ਅਦਾਰੇ ਦੇ ਵਿੱਚ ਵੀ ਕਿਲੋਮੀਟਰ ਗੱਡੀਆਂ ਪਾਉਣ ਦੀ ਜੋ ਤਿਆਰੀ ਕੀਤੀ ਜਾ ਰਹੀ ਹੈ। ਪੀਆਰਟੀਸੀ ਦੇ ਵਿੱਚ ਧੜਾ ਧੜ ਕਿਲੋਮੀਟਰ ਗੱਡੀਆਂ ਪਾਈਆਂ ਜਾ ਰਹੀਆਂ ਨੇ। ਜੋ ਕਿਲੋਮੀਟਰ ਗੱਡੀਆਂ ਨੇ ਉਹ ਇੱਕ ਪ੍ਰਾਈਵੇਟ ਮਾਲਕ ਦੀਆਂ ਗੱਡੀਆਂ ਨੇ, ਜੋ ਕਿ ਪੰਜ ਸਾਲ ਦੇ ਲਈ ਅਦਾਰੇ ਕੋਲੇ ਰਹਿੰਦੀਆਂ ਨੇ ਤੇ ਉਸ ਤੋਂ ਕਰੋੜਾਂ ਰੁਪਈਆਂ ਦਾ ਮੁਨਾਫਾ ਕਰਕੇ ਪੰਜ ਸਾਲ ਬਾਅਦ ਬੱਸ ਵੀ ਮਾਲਕ ਦੀ ਹੋ ਜਾਂਦੀ ਹੈ ਤੇ ਅਦਾਰਾ ਫਿਰ ਉੱਥੇ ਦਾ ਉੱਥੇ ਆ ਜਾਂਦਾ। ਅਸੀਂ ਜਥੇਬੰਦੀ ਵੱਲੋਂ ਇਹ ਵੀ ਮੰਗ ਕਰਦੇ ਹਾਂ ਕਿ ਆਪਣੀ ਮਾਲਕੀ ਦੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਅਦਾਰਾ ਨਿਰੰਤਰ ਇਸੇ ਤਰ੍ਹਾਂ ਆਪਣੇ ਪੈਰਾਂ ਤੇ ਖੜ੍ਹਾ ਰਹੇ ਤੇ ਚੱਲਦਾ ਰਹੇ। ਅੱਜ ਜੋ ਸਾਡੀਆਂ ਬੱਸਾਂ ਦੇ ਵਿੱਚ ਸਤਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ ਨੇ, ਜਿਹਦੇ 'ਚ ਮੇਰੀਆਂ ਮਾਵਾਂ ਭੈਣਾਂ ਹੋ ਗਈਆਂ, ਅੰਗਹੀਨ ਹੋ ਗਏ, ਵਿਦਿਆਰਥੀ ਹੋ ਗਏ, ਮੁਲਾਜ਼ਮ ਵਰਗ ਹੋ ਗਿਆ ਜਾਂ ਕੈਂਸਰ ਪੀੜਿਤ ਲੋਕ ਹੋ ਗਏ, ਉਹਨਾਂ ਨੂੰ ਸਵੇ ਸੇਵਾ ਉਸੇ ਤਰ੍ਹਾਂ ਨਿਰੰਤਰ ਪ੍ਰਦਾਨ ਹੁੰਦੀ ਰਹੇ। ਇਹਨਾਂ ਲੜਾਈਆਂ ਨੂੰ ਲੈ ਕੇ ਅਸੀਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਆ, ਜੋ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲਾਂ ਤੋਂ ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੰਮ ਕਰਦੇ ਹਾਂ, ਸਮੇਂ ਦੀਆਂ ਸਰਕਾਰਾਂ ਤੋਂ ਹਮੇਸ਼ਾ ਮੰਗ ਕਰਦੇ ਆਏ ਹਾਂ, ਸਾਨੂੰ ਪੱਕਾ ਕੀਤਾ ਜਾਵੇ, ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਬਰਾਬਰ, ਜੋ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਸੁਪਰੀਮ ਕੋਰਟ ਦਾ ਆਰਡਰ ਆ ਵੀ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤੀ ਜਾਵੇ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀਆਂ ਨੂੰ ਬਹਾਲ ਕੀਤਾ ਜਾਵੇ।